ਗੁਰੂ ਪਿਆਰੀ ਸਾਧ ਸੰਗਤ ਜੀ, ਨਾਮ ਦੇ ਰਸੀਏ, ਵੈਦਾਂ ਦੇ ਵੈਦ, ਧਨੰਤਰ ਵੈਦ, ਬ੍ਰਹਮ ਗਿਆਨੀ, ਵਿਦਵਾਨਾਂ ਦੇ ਵਿਦਵਾਨ, ਨਾਮ ਦੇ ਰਸੀਏ, ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦਾ 73ਵਾਂ ਜਨਮ ਦਿਨ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਇਸੇ ਸੰਬੰਧ ਵਿੱਚ ਗੁਰੂ ਚਰਨਾਂ ਦਾਸ ਮਨਜੀਤ ਰਾਏ ਬੱਲ ਅਤੇ ਉਸਦਾ ਸਮੂਹ ਪਰਿਵਾਰ ਸਾਰੀਆਂ ਸੰਗਤਾਂ ਨੂੰ ਕੋਟ-ਕੋਟ ਮੁਬਾਰਕਾਂ ਦਿੰਦਾ ਜੀ। ਸਤਿਗੁਰਾਂ ਨੇ ਕਿਰਪਾ ਕੀਤੀ, ਇੱਕ ਰਾਮਾਨੰਦ ਮਹਾਰਾਜ ਜਨਮ ਦਿਨ ਵਿੱਚ ਰਚਨਾ ਲਿਖੀ ਆ ਤੇ ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ ਅਤੇ ਸ਼ੇਅਰ ਕਰੋਗੇ। ਚਿੜੀਆਂ ਨੇ ਅੰਮ੍ਰਿਤ ਵੇਲੇ ਚਹਿ ਚਹਿ ਲਾਈ ਜੀ, ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। ਚਿੜੀਆਂ ਨੇ ਅੰਮ੍ਰਿਤ ਵੇਲੇ ਚਹਿ ਚਹਿ ਲਾਈ ਜੀ, ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। 2 ਫਰਵਰੀ ਦਿਨ ਸ਼ਨੀਵਾਰ ਦਾ ਸੋਹਣਾ ਸੀ, ਸੰਨ 1952 ਦਾ ਬੜਾ ਮਨਮੋਹਣਾ ਸੀ। 2 ਫਰਵਰੀ ਦਾ ਦਿਨ ਸ਼ਨੀਵਾਰ ਦਾ ਸੋਹਣਾ ਸੀ, ਸੰਨ 1952 ਦਾ ਬੜਾ ਮਨਮੋਹਣਾ ਸੀ। ਧੰਨ ਧੰਨ ਕਰਮਾਂ ਭਾਗਾਂ ਵਾਲੀ ਜੀਤ ਕੌਰ ਮਾਈ ਜੀ। ਧੰਨ ਧੰਨ ਕਰਮਾਂ ਭਾਗਾਂ ਵਾਲੀ ਜੀਤ ਕੌਰ ਮਾਈ ਜੀ। ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। ਮਾਪਿਆਂ ਨਾਂ ਰੱਖਿਆ ਰਾਮਾ ਨੰਦ ਪਿਆਰਾ ਜੀ। ਰਵਿਦਾਸੀਆ ਕੌਮ ਦੀ ਅੱਖੀਆਂ ਦਾ ਬਣਿਆ ਤਾਰਾ ਜੀ। ਮਾਪਿਆਂ ਨਾਮ ਰੱਖਿਆ ਰਾਮਾ ਨੰਦ ਪਿਆਰਾ ਜੀ। ਰਵਿਦਾਸੀਆ ਕੌਮ ਦੀ ਅੱਖੀਆਂ ਦਾ ਬਣਿਆ ਤਾਰਾ ਜੀ। ਦੁਆਬਾ ਕਾਲਜ ਵਿੱਚ ਉੱਚੀ ਵਿੱਦਿਆ ਪਾਈ ਜੀ। ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। ਡੇਰਾ ਬੱਲਾਂ ਗੁਰ ਘਰ ਦੇ ਰਹੇ ਸੱਚੇ ਸੇਵਾਦਾਰ। ਦੁਨੀਆ 'ਚ ਕੀਤਾ ਗੁਰਾਂ ਦੀ ਅੰਮ੍ਰਿਤ ਬਾਣੀ ਦਾ ਪ੍ਰਚਾਰ।
ਡੇਰਾ ਬੱਲਾਂ ਗੁਰ ਘਰ ਦੇ ਰਹੇ ਸੱਚੇ ਸੇਵਾਦਾਰ। ਦੁਨੀਆ 'ਚ ਕੀਤਾ ਗੁਰਾਂ ਦੀ ਅੰਮ੍ਰਿਤ ਬਾਣੀ ਦਾ ਪ੍ਰਚਾਰ। ਵੈਦਾਂ ਦੇ ਵੈਦ ਬਣ ਕੇ ਰੋਗੀਆਂ ਨੂੰ ਦੇਣ ਦਵਾਈ ਜੀ। ਵੈਦਾਂ ਦੇ ਵੈਦ ਬਣ ਕੇ ਰੋਗੀਆਂ ਨੂੰ ਦੇਣ ਦਵਾਈ ਜੀ। ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। ਨਿਰੰਜਣ ਦਾਸ ਸਤਿਗੁਰਾਂ ਦੀ ਗੱਲ ਕਦੇ ਨਾ ਟਾਲੀ ਜੀ। ਦਿਨ ਰਾਤ ਮਿਹਨਤ ਕਰ ਕੀਤੀ ਕੌਮ ਦੀ ਬਹਾਲੀ ਜੀ। ਨਿਰੰਜਣ ਦਾਸ ਸਤਿਗੁਰਾਂ ਦੀ ਗੱਲ ਕਦੇ ਨਾ ਟਾਲੀ ਜੀ। ਦਿਨ ਰਾਤ ਮਿਹਨਤ ਕਰ ਕੌਮ ਦੀ ਕੀਤੀ ਬਹਾਲੀ ਜੀ। ਮਨਜੀਤ ਨੂੰ ਕਲਮ ਚਲਾਉਣੀ ਸੰਤਾਂ ਨੇ ਸਿਖਾਈ ਜੀ। ਮਨਜੀਤ ਨੂੰ ਕਲਮ ਚਲਾਉਣੀ ਸੰਤਾਂ ਨੇ ਸਿਖਾਈ ਜੀ। ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। ਪਿਤਾ ਮਹਿੰਗਾ ਰਾਮ ਦੇ ਘਰ ਰੂਹ ਸੁਭਾਗੀ ਆਈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ ਜੀ।